ਹਿਰਦੇ ਵਿੱਚ ਦਇਆ, ਕੰਮ ਨੇਕੀ ਅਤੇ ਪਰਉਪਕਾਰ ਦਾ। ਗੁਰੂ ਦੇ ਸਿੱਖ ਪਾ ਕੇ ਗਾਤਰੇ ਢਾਲਾਂ ਤੇ ਤਿਆਰੀਆਂ ਕਰਕੇ ਕਿਵੇਂ ਕਾਹਨੂੰਵਾਨ ਦੀ ਸ਼ਾਮ ਨੂੰ ਜਾ ਰਹੇ, ਉਸ ਦਾ ਵਾਤਾਵਰਨ ਕਵੀ ਨੇ ਇਹ ਕਿਉਂ ਬੇਨਤੀ ਕੀਤੀ ਹੈ ਵੀ।
ਸਿੰਘਾਂ ਸੋਧ ਅਰਦਾਸੇ ਕੀਤੀਆਂ ਤਿਆਰੀਆਂ ਨਾਮ ਬਾਣੀ ਦੀਆਂ, ਨਾਮ ਬਾਣੀ ਦੀਆਂ ਸੀ ਚੜੀਆਂ ਖੁਮਾਰੀਆਂ ਨਾਮ ਬਾਣੀ ਦੀਆਂ।
ਉੱਚੀ ਛੱਡਿਆ ਜੈਕਾਰਾ ਸਤਿਕਾਰ ਤਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਸਿੰਘਾਂ ਸੋਧ ਅਰਦਾਸੇ ਕੀਤੀਆਂ ਤਿਆਰੀਆਂ ਉਹ ਨਾਮ ਬਾਣੀ ਦੀਆਂ, ਨਾਮ ਬਾਣੀ ਦੀਆਂ ਹੈ ਸੀ ਚੜੀਆਂ ਖੁਮਾਰੀਆਂ ਨਾਮ ਬਾਣੀ ਦੀਆਂ।
ਉੱਚੀ ਛੱਡਿਆ ਜੈਕਾਰਾ ਸਤਿਕਾਰ ਤਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਸੋਭਾ ਚੱਕਰ ਦਮਾਲਿਆਂ ਦੇ ਉੱਤੇ ਪਾਉਂਦੇ ਸੀ ਬਈ ਘੋੜੇ ਸੁੰਬ ਜਦੋਂ ਘੋੜੇ ਸੁੰਬ ਖੜਕਾਉਂਦੇ ਧਰਤੀ ਹਿਲਾਉਂਦੇ ਸੀ ਘੋੜੇ ਸੁੰਬ ਜਦੋਂ।
ਇਹ ਕੰਮ ਚੱਲੇ ਸੀ ਮਕਾਉਣ ਕਿਸੇ ਗਮ ਖਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਉਹ ਵਾਂਗ ਲਾੜਿਆਂ ਦੇ ਸਿੰਘ ਸੂਰਮੇ ਸੋਹਦੇ ਸੀ ਉਹ ਜੰਗ ਕਰਨੀਆਂ, ਜੰਗ ਕਰਨੀ ਧਰਮ ਦੀ ਤਾਂ ਬਾਣੀ ਗਾਉਂਦੇ ਸੀ ਜੰਗ ਕਰਨੀਆਂ।
ਨਾਜ ਪੈਰਾਂ ਵਿੱਚ ਹੋਣਾ ਜਾਪੇ ਤਲਵਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਤੀਰ ਪੱਥਿਆਂ 'ਚ ਭੜਥੂ ਸੀ ਪਾਉਂਦੇ ਜਾਪਦੇ, ਤੀਰ ਪੱਥਿਆਂ 'ਚ ਭੜਥੂ ਸੀ ਪਾਉਂਦੇ ਜਾਪਦੇ, ਨੇਜੇ ਲਿਸ਼ਕੇ, ਨੇਜੇ ਲਿਸ਼ਕੇ ਜੋ ਜ਼ਾਲਮਾਂ ਦੇ ਸੀਨੇ ਨਾਪਦੇ, ਨੇਜੇ ਲਿਸ਼ਕੇ।
ਉਹ ਜਿੰਨਾ ਡੇਗਣਾ ਮਾਨਾ ਰੱਖਾਂ ਨਾਰੇ ਹੰਕਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਤੋੜੇਦਾਰ ਸੀ ਬੰਦੂਕਾਂ ਮੋਢਿਆਂ ਤੇ ਪਾ ਲਈਆਂ, ਖੱਬੇ ਹੱਥ ਢਾਲਾਂ, ਖੱਬੇ ਹੱਥ ਢਾਲਾਂ, ਤੋੜੇਦਾਰ ਸੀ ਬੰਦੂਕਾਂ ਮੋਢਿਆਂ ਤੇ ਪਾ ਲਈਆਂ, ਹੱਥਾਂ ਵਿੱਚ ਨੇਜੇ, ਹੱਥਾਂ ਵਿੱਚ ਨੇਜੇ ਤੇਗਾਂ ਕੰਧੇ ਲਮਕਾ ਲਈਆਂ, ਹੱਥਾਂ ਵਿੱਚ ਨੇਜੇ।
ਜਾਂਦੇ ਕਰਦੇ ਭਜਨ ਇੱਕ ਓੰਕਾਰ ਦਾ, ਜਾਂਦੇ ਕਰਦੇ ਭਜਨ ਇੱਕ ਓੰਕਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ, ਦਲ ਖਾਲਸੇ ਦਾ।
ਸੀ ਨੇਤਰ ਸੁਰਖ ਤੇ ਖੜੇ ਮਸ਼ਹਿਰੇ ਸੀ, ਗੋਲ ਦਸਤਾਰੇ, ਗੋਲ ਦਸਤਾਰੇ, ਤੇੜ ਸਿੰਘਾਂ ਦੇ ਕਸ਼ਹਿਰੇ ਸੀ, ਗੋਲ ਦਸਤਾਰੇ।
ਮਾਣ ਚੱਕਰਾਂ ਵਧਾਇਆ ਤੇਰਾ ਦਸ ਤਾਰ ਦਾ, ਦਲ ਖਾਲਸੇ ਦਾ, ਦਲ ਖਾਲਸੇ ਦਾ ਜਾਵੇ ਲਲਕਾਰੇ।
ਲਲਕਾਰੇ ਮਾਰਦਾ ਦਲ ਖਾਲਸੇ ਦਾ।
ਹੁਣ ਕਈਆਂ ਪਹਿਲੀਆਂ ਸੰਜੋ ਕਈਆਂ ਪਹਿਲੀਆਂ ਸੰਜੋਆਂ ਜਾਂਦੇ ਸ਼ੇਰ ਗੱਜਦੇ, ਜਦੋਂ ਛੱਡਦੇ ਜਦੋਂ ਛੱਡਦੇ ਜਕਾਰੇ ਸੀ ਨਗਾਰੇ ਵੱਜਦੇ, ਜਦੋਂ ਛੱਡਦੇ।
ਇਹ ਮਾਰੂ ਵੱਜਿਆ ਸਿੰਗਾਰਾ ਹਾਰੀ ਕੋਈ ਵਿਚਾਰਦਾ, ਦਰ ਖਾਲਸੇ ਦਾ, ਦਰ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ ਦਰ ਖਾਲਸੇ ਦਾ।
ਉਹ ਕਮਰ ਕੱਸਿਆਂ ਦੇ ਵਿੱਚ ਬੱਧੇ ਸੀ ਡਬੋਲੀਏ, ਖੱਬੇ ਹੱਥ ਲਈਆਂ ਖੱਬੇ ਹੱਥ ਲਈਆਂ ਢਾਲਾਂ, ਸੱਜੇ ਹੱਥ ਗੋਲੀਏ, ਖੱਬੇ ਹੱਥ ਲਈਆਂ।
ਇਹ ਦੇਗਾ ਛਕਿਆ ਸਿੰਘਾਂ ਜੋ ਤਵੇ ਸੀਨੇ ਠਾਰਦਾ, ਦੇਗਾ ਛਕਿਆ ਸਿੰਘਾਂ ਜੋ ਤਵੇ ਸੀਨੇ ਠਾਰਦਾ, ਦਰ ਖਾਲਸੇ ਦਾ, ਦਰ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ ਦਰ ਖਾਲਸੇ ਦਾ।
ਇਹ ਤੁਰੇ ਮਸਤਾ ਜਰਨੈਲ ਨਿਰਮਲ ਸੁਲੱਖਣੇ, ਸਿੰਘ ਛੱਡੀ ਜਾਂਦੇ ਸਿੰਘ ਛੱਡੀ ਜਾਂਦੇ ਘੋੜੇ ਜੋ ਧਰਮ ਰੱਖਣੇ, ਸਿੰਘ ਛੱਡੀ ਜਾਂਦੇ।
ਇਹ ਜਸ ਖੱਟਣਾ ਜਿੰਨਾਂ ਨੇ ਸਾਰੇ ਸੰਸਾਰ ਦਾ, ਦਰ ਖਾਲਸੇ ਦਾ, ਦਰ ਖਾਲਸੇ ਦਾ ਜਾਵੇ ਲਲਕਾਰੇ ਮਾਰਦਾ ਦਲ ਖਾਲਸੇ ਦਾ।
ਖਾਲਸੀ ਫੌਜਾਂ।